ਅਗਰ ਸਾਡੇ ਕੋਲ ਅਪਲਾਈ ਕਰਨ ਤੋਂ ਬਾਅਦ ਜੇ ਬੱਚੇ ਦਾ ਵੀਜ਼ਾ ਨਹੀਂ ਆਂਦਾ, ਤਾਂ ਅਸੀਂ 25,000 ਰੁਪਏ ਉਹਨੂੰ ਪੈਨਲਟੀ ਆਪਣੇ ਕੋਲੋਂ ਦੇਵਾਂਗੇ।
ਮੈਂ ਬੜਾ ਸੁਣ ਕੇ ਹੈਰਾਨ ਹੋਇਆ, ਕਿਉਂਕਿ ਏਜੰਟ ਤਾਂ ਲੈਂਦੇ ਹੀ ਆ, ਦੇਣ ਵਾਲਾ ਪਹਿਲੀ ਵਾਰ ਗੱਲ ਸੁਣੀ ਆ ਕਿ ਜਿਸ ਬੰਦੇ ਦਾ ਵੀਜ਼ਾ ਨਹੀਂ ਲੱਗਦਾ ਉਹਨੂੰ ਤੁਸੀਂ 25,000 ਰੁਪਏ ਦਿੰਦੇ ਹੋ।
ਦੇਖੋ, ਅਸੀਂ ਇਹ 25,000 ਦੀ ਪੈਨਲਟੀ ਬੱਚੇ ਨੂੰ ਤਾਂ ਕਮਿਟ ਕਰਦੇ ਹਾਂ because ਸਾਨੂੰ ਆਪਣੀ ਫਾਈਲਿੰਗ ਤੇ ਪੂਰਾ ਭਰੋਸਾ ਹੈ। ਅਸੀਂ ਇਹ ਬਹੁਤ ਮਾਣ ਨਾਲ ਕਹਿ ਸਕਦੇ ਹਾਂ, ਸਾਡਾ ਹਾਲੇ ਤੱਕ ਸਿੰਗਲ ਵੀਜ਼ਾ ਵੀ UK ਦਾ Refuse ਨਹੀਂ ਹੋਇਆ। UK ਦੇ ਵਿੱਚ ਅਸੀਂ ਇੱਕ ਨਵੀਂ ਸਕੀਮ ਚਲਾ ਰਹੇ ਹਾਂ ਕਿ ਵਿਦਆਊਟ ਆਇਲਸ 100% ਬੱਚੇ ਦਾ ਵੀਜ਼ਾ ਲਵਾ ਕੇ ਦੇਵਾਂਗੇ ਐਂਡ ਪੇਮੈਂਟ ਵੀ ਸਾਰੀ ਵੀਜ਼ੇ ਤੋਂ ਬਾਅਦ ਲਵਾਂਗੇ।
ਬਹੁਤ ਸਾਰੇ ਬੱਚੇ ਜਿਹੜੇ ਇੰਗਲੈਂਡ ਚਲੇ ਜਾਂਦੇ, ਉਹ ਕਿੰਨੇ ਕੁ ਪਾਉਂਡ ਬੱਚਾ ਜਿਹੜਾ ਕਮਾ ਲੈਂਦਾ, ਖਾਸ ਤੌਰ ਇੰਡੀਅਨ ਰੁਪੀਸ ਕਿੰਨਾ ਕਮਾ ਲੈਂਦਾ?
2000 ਪਾਉਂਡ, ਮਤਲਬ ਕਿ ਅਪਰੋਕਸੀਮੇਟਲੀ 2 ਤੋਂ 2.25 ਲੱਖ ਰੁਪਇਆ ਮਿਨੀਮਮ ਇੱਕ ਬੰਦਾ ਉੱਥੇ ਮਹੀਨੇ ਦਾ ਕਮਾ ਰਿਹਾ ਹੈ।
ਕੈਨੇਡਾ ਨੇ ਵੈਸੇ LMIA ਬੰਦ ਕਰਤੀਆਂ, ਅਮਰੀਕਾ ਨੇ ਵੈਸੇ ਵੀਜ਼ੇ ਬੰਦ ਕਰ ਦਿੱਤੇ। ਦੇਖੋ, ਇਹੋ ਜਿਹਾ ਮੁਲਕ ਦੱਸੋ ਕਿ ਬੰਦਾ ਜਾਵੇ, ਚਾਰ ਪੈਸੇ ਵੀ ਕਮਾਵੇ, ਕਿਹੜਾ ਇਹੋ ਜਿਹਾ ਮੁਲਕ ਹੈ?
ਸਲੋਵਾਕੀਆ ਦੇ ਵਿੱਚ ਜੌਬ ਹੋਏਗੀ 100% ਗਾਰੰਟੀ 2 ਸਾਲ ਲਈ ਐਂਡ ਜਿਹੜੀ ਪੇ ਹੋਏਗੀ ਉੱਥੇ ਅਰਾਊਂਡ ਅਬਾਊਟ ਜਿਹੜੀ ਹੈ ਮਹੀਨੇ ਦੀ 950 ਤੋਂ 1000 ਯੂਰੋ ਦੀ ਜਿਹੜੀ ਸੈਲਰੀ ਮਿਲੇਗੀ।
ਜੇ ਆਪਾਂ ਇੰਡੀਅਨ ਦੀ ਗੱਲ ਕਰੀਏ ਕਿੰਨਾ ਕੁ, ਕਿਉਂਕਿ ਸਾਡੇ ਪੰਜਾਬੀ ਲੋਕ ਪਹਿਲਾਂ ਦੇਖਦੇ ਕਿੰਨੇ ਕੁ ਲੱਖ ਬਣਦਾ।
ਬੇਸਿਕ ਜਿਹੜੀ ਸੈਲਰੀ ਹੈ ਜੀ, ਉਹ 90,000 ਤੋਂ ਲੈ ਕੇ ਲੱਖ ਰੁਪਇਆ ਇੰਡੀਅਨ ਕਹਿ ਕੇ ਚੱਲ ਸਕਦੇ ਹਾਂ ਆਪਾਂ। ਸਭ ਤੋਂ ਵੱਡਾ ਫਾਇਦਾ ਕੀ ਕਿ 2 ਸਾਲ ਦਾ ਤੁਹਾਡਾ ਵਰਕ ਪਰਮਿਟ ਹੈ ਐਂਡ ਉਸ ਤੋਂ ਬਾਅਦ 2 ਸਾਲ ਦਾ ਐਕਸਟੈਂਡੇਬਲ ਹੈ, then ਪੰਜਵੇਂ ਸਾਲ ਤੁਹਾਨੂੰ ਰੈੱਡ ਕਾਰਡ ਮਿਲ ਜਾਂਦਾ ਹੈ।
ਪਰ ਬਹੁਤ ਸਾਰੇ ਇੱਦਾਂ ਦੇ ਲੋਕ ਹੈ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਜੇ ਸ਼ੈਂਗਨ ਵੀਜ਼ਾ ਲਵਾਉਣਾ ਹੋਵੇ?
ਸ਼ੈਨਗਨ ਵੀਜ਼ਾ ਸਾਡੇ ਕੋਲ ਆਪਸ਼ਨ ਹੈ, 20 ਤੋਂ 40 ਸਾਲ ਏਜ ਹੋਵੇ, ਅਸੀਂ ਸ਼ੈਨਗਨ ਵੀਜ਼ਾ ਦਵਾ ਸਕਦੇ ਹਾਂ ਐਂਡ ਸਾਰੇ ਪੈਸੇ ਇਹਦੇ ਵਿੱਚ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ।
ਬੱਚੇ ਨੂੰ ਇਕੱਲੇ ਨੂੰ ਤਾਂ ਤੁਸੀਂ ਇੱਕ ਇੰਗਲੈਂਡ ਭੇਜ ਦਿੰਦੇ ਹੋ, ਮਜ਼ਾ ਤਾਂ ਆਇਆ ਜੇ ਸਪਾਊਸ ਨੂੰ ਨਾਲ ਭੇਜੋ।
ਜੇ ਬੱਚੇ ਦੇ ਕੋਲ ਗ੍ਰੈਜੂਏਸ਼ਨ ਹੈ ਐਂਡ 55% ਨੰਬਰ ਜੇ ਉਹਦੇ ਹੈਗੇ ਆ, ਤਾਂ ਅਸੀਂ ਇਹਨੂੰ without IELTS with spouse UK 100% with spouse and kids ਭੇਜ ਸਕਦੇ ਆ।
ਦਾ ਆਸਟ੍ਰੇਲੀਆ ਦਾ ਸ਼ੋਰ ਸ਼ਾਟ ਵੀਜ਼ਾ ਇਦਾਂ ਦੀ ਵੀ ਕੋਈ ਹੈ ਪਲੈਨਿੰਗ?
Australia the actually open work permits Australia ਨੇ ਖੋਲ੍ਹੇ ਨੇ। ਬਹੁਤ ਸਾਰੀ ਕੈਟਾਗਰੀਜ਼ ਦੇ ਵਿੱਚ ਆਸਟ੍ਰੇਲੀਆ ਓਪਨ ਵਰਕ ਪਰਮਿਟ ਦੇ ਰਹੀ ਹੈ, ਬਟ ਉਹਦੇ ਵਿੱਚ ਆਇਲਸ ਦੀ ਰਿਕੁਆਇਰਮੈਂਟ ਹੈ, IELTS overall 6 not less than 5.5 ਜਾਂ PTE ਦੇ ਵਿੱਚ 53 ਈਚ। ਜੇ ਨੰਬਰ ਬੱਚੇ ਕੋਲ ਹੈਗੇ ਨੇ ਤਾਂ ਅਸੀਂ ਉਹਨੂੰ ਓਪਨ ਵਰਕ ਪਰਮਿਟ ਆਸਟ੍ਰੇਲੀਆ ਦਾ ਵੀ ਦਵਾ ਸਕਦੇ।
ਪਰ ਬਹੁਤ ਸਾਰੇ ਹੁਣ ਸੈਂਟਰ ਬੰਦ ਹੋ ਗਏ, ਬੱਚਿਆਂ ਦਾ ਟੈਨਸ਼ਨ ਹੋ ਗਈ, ਜਾਂ ਜੇ ਖੁੱਲ੍ਹੇ ਵੀ ਉਹਨਾਂ ਦੀਆਂ ਫੀਸਾਂ ਬਹੁਤ ਹੈ। ਤੇ ਤੁਸੀਂ ਕੋਈ ਇਦਾਂ ਦੀ ਲੈ ਕੇ ਆਏ ਹੋ ਕਿ ਬੱਚੇ ਕੋਲ ਪੈਸਾ ਨਾ ਹੋਵੇ, ਆਈਲੈਟਸ ਵੀ ਕਰਨਾ ਚਾਹੁੰਦਾ ਹੋਵੇ?
ਮੇਰੇ ਖੁਦ ਦੇ 9 ਬੈਂਡਸ ਨੇ ਐਂਡ ਬੱਚਿਆਂ ਦੇ ਵੀ ਬੈਂਡਸ ਵਧੀਆ ਆਉਣ, ਇਹ ਮੇਰਾ ਇੱਕ ਬਹੁਤ ਦੇਰ ਦਾ ਸੁਪਨਾ ਹੈ। ਸੋ ਆਇਲਸ ਵਾਲੇ ਬੱਚਿਆਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਆਫਰ ਲੈ ਕੇ ਆ ਰਹੇ ਹਾਂ। ਰੈਗੂਲਰ ਕਲਾਸਿਸ ਜਿਹਨੇ ਸਾਡੇ ਕੋਲ ਲਗਾਉਣੀਆਂ ਨੇ, 999 ਰੁਪਏ ਜੀ।
ਕਿੰਨਾ?
999।
ਮਤਲਬ 1000 ਤੋਂ ਵੀ ਘੱਟ?
ਬਿਲਕੁਲ ਜੀ।
999 ਰੁਪਏ ਲੈ ਕੇ ਆਓ, ਐਨਰੋਲ ਕਰੋ ਐਂਡ ਮੈਂ ਖੁਦ ਪੜ੍ਹਾਵਾਂਗਾ। ਜਿਹੜਾ ਵੀ ਐਨਰੋਲ ਕਰਨਾ ਚਾਹੁੰਦਾ ਹੈ, ਉਹ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਸਕਦਾ ਹੈ।
ਕੋਈ ਆਨਲਾਈਨ ਜੇ ਚਾਹਵੇ ਤੁਹਾਡੇ ਕੋਲ ਸਟੱਡੀ ਕਰਨਾ?
ਆਨਲਾਈਨ ਤੁਸੀਂ ਬਿਲਕੁਲ ਕਲਾਸਿਸ ਲੈ ਸਕਦੇ ਹੋ। ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਆਫਿਸਿਸ ਵਿੱਚ ਜਾ ਕੇ ਜਾਂ ਰੈਗੂਲਰ ਕਲਾਸਿਸ ਨਹੀਂ ਲਗਾ ਸਕਦੇ ਜਾਂ ਬਿਜ਼ਨਸ ਕਰਦੇ ਨੇ ਜਾਂ ਜੌਬ ਕਰਦੇ ਨੇ, ਉਹ ਸਾਡੇ ਕੋਲ ਈਵਨਿੰਗ ਮਾਰਨਿੰਗ ਦੀ ਕਲਾਸਿਸ ਲਗਾ ਸਕਦੇ ਨੇ ਐਂਡ ਆਪਣਾ ਬਾਹਰ ਜਾਣ ਦਾ ਜਿਹੜਾ ਡ੍ਰੀਮ ਹੈ, ਉਹ ਪੂਰਾ ਕਰ ਸਕਦੇ।
ਤੁਹਾਨੂੰ ਅਸੀਂ ਇੱਕ ਇਹੋ ਜਿਹੇ ਮੁਲਕ ਵਿੱਚ ਜਿਹੜਾ ਜਾਣ ਦੇ ਲਈ ਤੁਹਾਨੂੰ ਕਹਾਂਗੇ ਜਿੱਥੇ ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ, ਕੋਈ ਬਹੁਤੇ ਪੈਸੇ ਖਰਚਣ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਕੰਮ ਵੀ ਮਿਲੇਗਾ, ਤੁਹਾਨੂੰ ਚੰਗੇ ਰੁਜ਼ਗਾਰ ਵੀ ਮਿਲਣਗੇ, ਪੈਸਾ ਵੀ ਘੱਟ ਲੱਗੇਗਾ। ਸੋ ਕਿਹੜਾ ਮੁਲਕ ਹੈ, ਕਿੱਥੇ ਜਾਣਾ ਆ, ਕਿਵੇਂ ਜਾਣਾ ਆ, ਇਹਦੀ ਜਾਣਕਾਰੀ ਆਪਾਂ ਲਵਾਂਗੇ। ਸਾਡੇ ਨਾਲ ਨੇ ਗ੍ਰੈਸਪ ਇਮੀਗ੍ਰੇਸ਼ਨ ਨਵਾਂ ਸ਼ਹਿਰ ਦੇ ਜਿਹੜੇ ਓਨਰ ਨੇ ਮਿਸਟਰ ਅਰਜੁਨ ਜੀ। ਸੋ ਅਰਜੁਨ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਰਜੁਨ ਜੀ, ਜਿਵੇਂ ਜੋ ਹਾਲਾਤ ਬਣੇ ਹੋਏ ਨੇ, ਨਿਆਣੇ ਦੇ ਸੁਪਨੇ ਚਕਨਾਚੂਰ ਹੋਏ ਨੇ, ਅਮਰੀਕਾ ਨੇ ਵੀ ਬੰਦ ਕਰ ਦਿੱਤਾ, ਕੈਨੇਡਾ, ਆਸਟ੍ਰੇਲੀਆ, ਬਹੁਤ ਸਾਰੇ ਮੁਲਕ ਜਿਹੜੇ ਇਸ ਵੇਲੇ ਬੈਨ ਹੋ ਗਏ ਨੇ। ਕਿੱਦਾਂ ਦਾ ਮੁਲਕ ਹੋਵੇ ਜਿੱਥੇ ਬੱਚਾ ਜਾਵੇ, ਉਹਨੂੰ ਐ ਲੱਗੇ ਵੀ ਮੈਂ ਜਿਹੜਾ ਅਮਰੀਕਾ, ਕੈਨੇਡਾ ਆਇਆ?
ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਯੂਰਪ ਵੱਲ ਬਹੁਤ ਸਾਰਾ ਝੁਕਾਵ ਲੋਕਾਂ ਦਾ ਸ਼ੁਰੂ ਹੋ ਚੁੱਕਾ ਹੈ। ਯੂਰਪ ਦੇ ਵਿੱਚ ਅਸੀਂ ਨਹੀਂ ਕਹਿੰਦੇ ਵਿਜ਼ਟਰ ਤੇ ਜਾਓ, ਅਸੀਂ ਕਹਿੰਦੇ ਕਿ ਜੌਬ ਨਾਲ ਲੈ ਕੇ ਜਾਓ। ਸੋ ਸਾਡੇ ਕੋਲ ਜਿਹੜੀ ਯੂਰਪ ਲਈ ਓਪਰਚੁਨਿਟੀ ਆਈ ਹੈ, ਫੈਕਟਰੀ ਹੈਲਪਰ ਚਾਹੀਦੇ ਨੇ ਜੀ ਉੱਥੇ। ਉਮਰ ਜਿਹੜੀ ਹੈ 20 ਤੋਂ 40 ਸਾਲ ਹੋਣੀ ਚਾਹੀਦੀ ਹੈ, 10ਵੀਂ ਪਾਸ ਆਊਟ ਬੰਦਾ ਹੋਣਾ ਚਾਹੀਦਾ ਹੈ ਐਂਡ ਉਹਨੂੰ ਅਸੀਂ ਉੱਥੇ ਜੌਬ ਦਵਾ ਸਕਦੇ ਹਾਂ। ਕੰਟਰੀ ਹੋਵੇਗੀ ਸਲੋਵਾਕੀਆ। ਸਲੋਵਾਕੀਆ ਦੇ ਵਿੱਚ ਜੌਬ ਹੋਏਗੀ, 100% ਗਾਰੰਟੀ 2 ਸਾਲ ਲਈ ਐਂਡ ਜਿਹੜੀ ਪੇ ਹੋਏਗੀ ਉੱਥੇ ਅਰਾਊਂਡ ਅਬਾਊਟ ਜਿਹੜੀ ਹੈ ਮਹੀਨੇ ਦੀ 950 ਤੋਂ 1000 ਯੂਰੋ ਦੀ ਜਿਹੜੀ ਸੈਲਰੀ ਮਿਲੇਗੀ ਐਂਡ ਸ਼ੋਰਟ ਸ਼ੋਰਟ ਅਗਰੀਮੈਂਟ ਦੇ ਨਾਲ ਹੀ ਬੱਚੇ ਨੂੰ ਭੇਜਾਂਗੇ। ਐਂਡ ਇਹਦੇ ਨਾਲ ਸਭ ਤੋਂ ਵੱਡਾ ਫਾਇਦਾ ਕੀ ਕਿ 2 ਸਾਲ ਦਾ ਤੁਹਾਡਾ ਵਰਕ ਪਰਮਿਟ ਹੈ ਐਂਡ ਉਸ ਤੋਂ ਬਾਅਦ 2 ਸਾਲ ਦਾ ਐਕਸਟੈਂਡੇਬਲ ਹੈ, then ਪੰਜਵੇਂ ਸਾਲ ਤੁਹਾਨੂੰ ਰੈੱਡ ਕਾਰਡ ਮਿਲ ਜਾਂਦਾ ਹੈ। ਸੋ ਬਹੁਤ ਅੱਛੀ ਡੈਸਟੀਨੇਸ਼ਨ ਹੈ ਜੇ ਤੁਸੀਂ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ ਕਿ ਹਾਂ ਵੀ ਮੈਂ ਕਿਤੇ ਕੰਟਰੀ ਜਾਵਾਂ ਐਂਡ ਵਧੀਆ ਕੰਟਰੀ ਜਾਵਾਂ ਐਂਡ ਮੈਨੂੰ ਜੌਬ ਵੀ ਲੱਗੀ ਲਗਾਈ ਮਿਲੇ।
ਜੇ ਆਪਾਂ ਇੰਡੀਅਨ ਦੀ ਗੱਲ ਕਰੀਏ, ਕਿੰਨਾ ਕੁ, ਕਿਉਂਕਿ ਸਾਡੇ ਪੰਜਾਬੀ ਲੋਕ ਪਹਿਲਾਂ ਦੇਖਦੇ ਕਿੰਨੇ ਕੁ ਲੱਖ ਬਣਦਾ, ਕਿੰਨੀ ਕੁ ਜਿਹੜੀ ਅਪਰੋਕਸੀਮੇਟਲੀ ਜਿਹੜੀ ਬਣ ਜਾਂਦੀ?
ਬੇਸਿਕ ਜਿਹੜੀ ਸੈਲਰੀ ਹੈ ਜੀ, ਉਹ 90,000 ਤੋਂ ਲੈ ਕੇ ਲੱਖ ਰੁਪਇਆ ਇੰਡੀਅਨ ਕਹਿ ਕੇ ਚੱਲ ਸਕਦੇ ਹਾਂ ਆਪਾਂ, ਅਪਰੋਕਸੀਮੇਟਲੀ ਦੱਸ ਰਿਹਾ। ਐਂਡ ਓਵਰ ਟਾਈਮ ਜੇ ਕੋਈ ਕਰਦਾ, ਉਹਨੂੰ ਵੱਖਰਾ ਮਿਲਦਾ ਹੈ। ਸੋ ਐਕਚੁਅਲੀ ਅਸੀਂ ਜਿਹੜਾ ਕੰਮ ਕਰਦੇ ਹਾਂ ਵਰਕ ਪਰਮਿਟ ਦਾ, ਅਸੀਂ ਉਹਨਾਂ ਦੇ ਥਰੂ ਕਰਦੇ ਹਾਂ ਜਿਨ੍ਹਾਂ ਕੋਲ ਪ੍ਰੋਪਰ ਮੈਨ ਪਾਵਰ ਦਾ ਲਾਇਸੈਂਸ ਹੈ, ਲਾਇਸੈਂਸ ਹੋਲਡਰ ਨੇ ਐਂਡ ਜਿਹੜੇ ਭੇਜ ਸਕਦੇ ਨੇ ਵਰਕ ਪਰਮਿਟ ਤੇ ਲੀਗਲੀ, ਉਹਨਾਂ ਨਾਲ ਅਸੀਂ ਕੰਮ ਕਰਦੇ ਹਾਂ। ਐਂਡ ਸਾਡੇ ਜਿਹੜੇ ਬੰਦੇ ਉੱਥੇ ਪਹੁੰਚੇ ਹੋਏ ਨੇ, ਸਾਡੀ ਬਕਾਇਦਾ ਵੀਡੀਓ ਕਾਲਸ ਤੇ ਉਹਨਾਂ ਨਾਲ ਗੱਲ ਹੁੰਦੀ ਹੈ ਐਂਡ ਬਹੁਤ ਅੱਛੀ ਰਿਪੋਰਟ ਆ ਰਹੀ ਹੈ ਕਿ ਕੰਮ ਵੀ ਪ੍ਰੋਪਰ ਹੈ ਐਂਡ ਸਾਰੀਆਂ ਚੀਜ਼ਾਂ, ਅਕੋਮੋਡੇਸ਼ਨ, ਫੂਡ, ਸਭ ਕੁਝ ਪ੍ਰੋਪਰ ਹੈ ਜੀ।
ਤੇ ਅਰਜੁਨ ਜੀ, ਜਿਵੇਂ ਬੱਚੇ ਦਾ ਇੱਕ ਹੁੰਦਾ ਆਈਲੈਟਸ ਦਾ, ਇਹਦੇ ਲਈ ਆਈਲੈਟਸ ਜ਼ਰੂਰੀ ਹੈ ਜਾਂ ਨਹੀਂ?
ਨਹੀਂ, ਸਲੋਵਾਕੀਆ ਲਈ ਹਲੇ ਕੋਈ ਆਈਲੈਟਸ ਦੀ ਰਿਕੁਆਇਰਮੈਂਟ ਫਿਲਹਾਲ ਨਹੀਂ ਹੈ। ਅੱਗੇ ਹੋ ਜਾਵੇ, ਕੋਈ ਸਰਕਾਰ ਸਖਤੀ ਕਰਦੀ ਹੈ ਤਾਂ ਕਹਿ ਨਹੀਂ ਸਕਦੇ, ਬਟ ਫਿਲਹਾਲ ਸਲੋਵਾਕੀਆ ਲਈ ਨੋ ਆਈਲੈਟਸ ਰਿਕੁਆਇਰਡ।
ਇਹ ਲੋਕ ਪਹਿਲਾਂ ਪੁਰਤਗਾਲ ਜਾਂਦੇ ਸੀ, ਉੱਥੇ ਜਾ ਕੇ ਕੰਮ ਕਰਦੇ ਤੇ ਫਿਰ ਉਹਨਾਂ ਨੂੰ ਰੈੱਡ ਕਾਰਡ ਮਿਲ ਜਾਂਦਾ ਸੀ। ਕਿਆ ਸਲੋਵਾਕੀਆ ਦੇ ਵਿੱਚ ਹੈ ਇਦਾਂ ਦੀ ਪਲਾਨਿੰਗ ਕਿ ਜਾਵੇ ਤੇ ਉਹਦਾ ਬੱਚੇ ਦਾ ਰੈੱਡ ਕਾਰਡ ਮਿਲ ਜਾਏ?
ਜੀ, ਇਹ 'ਚ ਕੋਈ ਸ਼ੱਕ ਨਹੀਂ ਜੀ, ਪੁਰਤਗਾਲ ਨੇ ਔਰ ਕਈ ਦੇਸ਼ਾਂ ਨੇ ਰੈੱਡ ਕਾਰਡ ਬੰਦ ਕਰਤਾ ਹੈ, ਬਟ ਮੈਂ ਤੁਹਾਨੂੰ ਆਲਰੇਡੀ ਮੈਂਸ਼ਨ ਕੀਤਾ ਕਿ ਅਸੀਂ ਕੰਪਨੀ ਨਾਲ ਕੰਟਰੈਕਟ ਹੈ ਸਾਡਾ। ਕੰਪਨੀ ਹੀ ਤੁਹਾਨੂੰ ਜੌਬ ਦੇਗੀ, ਕੰਪਨੀ ਹੀ ਸੈਲਰੀ ਦੇਗੀ, ਐਕਸਟੈਂਡ ਵੀ ਕੰਪਨੀ ਕਰੇਗੀ ਐਂਡ ਉਹਨਾਂ ਪੇਪਰਾਂ ਤੇ ਤੁਸੀਂ ਆਪਣਾ ਰੈੱਡ ਕਾਰਡ 100% ਲੈ ਸਕਦੇ ਹੋ, ਜਿਹਦੇ ਨਾਲ ਤੁਸੀਂ ਅੱਗੇ ਹੋਰ ਦੇਸ਼ ਵੀ ਯੂਰਪ ਦੇ ਟਰੈਵਲ ਕਰ ਸਕਦੇ ਹੋ। ਸੋ ਸਾਨੂੰ ਇਹਦੇ ਵਿੱਚ ਮੈਂ ਅਗੇਨ ਰਿਪੀਟ ਕਰ ਦਵਾਂ, ਕੰਮ ਕਰਨ ਵਾਲਾ ਬੰਦਾ ਹੀ ਚਾਹੀਦਾ ਹੈ, ਉੱਥੇ ਜਾ ਕੇ ਫਰਾਰ ਹੋਣ ਵਾਲਾ ਬੰਦਾ ਬਿਲਕੁਲ ਨਹੀਂ ਚਾਹੀਦਾ। ਸੋ ਜਿਹੜੀ ਜੌਬ ਵੈਕੈਂਸੀਜ਼ ਨੇ, ਉਹ ਜੈਨੂਇਨ ਨੇ।
ਲੋਕਾਂ ਦੀ ਬਹੁਤ ਸੀਗੀ ਵੀ ਮੈਂ ਜਾਵਾਂ UK ਜਾਵਾਂ, ਪਰ ਖੱਜਲ ਖੁਆਰੀਆਂ ਬਹੁਤ ਹੋਈਆਂ, ਪੈਸਾ ਏਜੰਟ ਲੈ ਕੇ ਭੱਜ ਗਏ, ਵੀਜ਼ੇ ਵੀ ਨਹੀਂ ਲੱਗਦੇ। ਤੁਹਾਡੀ ਕੀ ਪਲੈਨਿੰਗ ਰਹਿੰਦੀ ਹੈ ਕਿ ਜੇ ਕਿਸੇ ਬੱਚੇ ਨੇ UK ਜਾਣਾ ਹੋਵੇ, ਉਹਨੂੰ ਕਿਵੇਂ ਭੇਜਦੇ ਹੋ, ਕਿੱਦਾਂ ਦੀ ਤਿਆਰੀ ਹੁੰਦੀ ਆ?
ਦੇਖੋ, UK ਦੇ ਵਿੱਚ ਸਾਡੀ ਬਹੁਤ ਤਗੜੀ ਮੋਨੋਪੋਲੀ ਹੈ। ਸਾਡਾ ਹਾਲੇ ਤੱਕ ਸਿੰਗਲ ਵੀਜ਼ਾ ਵੀ UK ਦਾ Refuse ਨਹੀਂ ਹੋਇਆ ਔਰ ਅਸੀਂ ਇਹ ਬਹੁਤ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੇ ਜਿਹੜੇ ਬੱਚੇ ਪਹੁੰਚੇ ਹੋਏ ਨੇ, ਬਕਾਇਦਾ ਸਾਡੇ ਕੋਲ ਫੋਨ ਨੰਬਰ ਲਓ ਐਂਡ ਉਹਨਾਂ ਨੂੰ ਕੰਟੈਕਟ ਕਰਕੇ ਪੁੱਛੋ ਕਿ ਕਿਆ ਉਹਨਾਂ ਦਾ ਵੀਜ਼ਾ ਸਾਡੇ ਥਰੂ ਲੱਗਿਆ ਹੈ ਔਰ ਕਿਆ ਉਹਨਾਂ ਕੋਲ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲਏ ਗਏ ਨੇ। ਔਰ UK ਦੇ ਵਿੱਚ ਅਸੀਂ ਇੱਕ ਨਵੀਂ ਸਕੀਮ ਚਲਾ ਰਹੇ ਹਾਂ ਕਿ ਵਿਦਆਊਟ ਆਇਲਸ 100% ਬੱਚੇ ਦਾ ਵੀਜ਼ਾ ਲਵਾ ਕੇ ਦੇਵਾਂਗੇ ਐਂਡ ਪੇਮੈਂਟ ਵੀ ਸਾਰੀ ਵੀਜ਼ੇ ਤੋਂ ਬਾਅਦ ਲਵਾਂਗੇ। ਅਗਰ ਸਾਡੇ ਕੋਲ ਅਪਲਾਈ ਕਰਨ ਤੋਂ ਬਾਅਦ, ਇਹ ਤੁਸੀਂ ਫਿਰ ਅਗੇਨ ਪਹਿਲੀ ਵਾਰੀ ਸੁਣਨ ਜਾ ਰਹੇ ਹੋ, ਸਾਡੇ ਕੋਲ ਅਪਲਾਈ ਕਰਨ ਤੋਂ ਬਾਅਦ ਜੇ ਬੱਚੇ ਦਾ ਵੀਜ਼ਾ ਨਹੀਂ ਆਂਦਾ ਤਾਂ ਅਸੀਂ 25,000 ਰੁਪਏ ਉਹਨੂੰ ਪੈਨਲਟੀ ਆਪਣੇ ਕੋਲੋਂ ਦੇਵਾਂਗੇ।
ਮੈਂ ਬੜਾ ਸੁਣ ਕੇ ਹੈਰਾਨ ਹੋਇਆ, ਕਿਉਂਕਿ ਏਜੰਟ ਤਾਂ ਲੈਂਦੇ ਹੀ ਆ, ਦੇਣ ਵਾਲਾ ਪਹਿਲੀ ਵਾਰ ਗੱਲ ਸੁਣੀ ਆ ਕਿ ਜਿਸ ਬੰਦੇ ਦਾ ਵੀਜ਼ਾ ਨਹੀਂ ਲੱਗਦਾ, ਉਹਨੂੰ ਤੁਸੀਂ 25,000 ਰੁਪਏ ਦਿੰਦੇ ਹੋ।
ਦੇਖੋ, ਅਸੀਂ ਇਹ 25,000 ਦੀ ਪੈਨਲਟੀ ਬੱਚੇ ਨੂੰ ਤਾਂ ਕਮਿਟ ਕਰਦੇ ਹਾਂ because ਸਾਨੂੰ ਆਪਣੀ ਫਾਈਲਿੰਗ ਤੇ ਪੂਰਾ ਭਰੋਸਾ ਹੈ। ਅਸੀਂ ਬੱਚੇ ਦਾ ਪ੍ਰੋਫਾਈਲ ਦੇਖਾਂਗੇ ਔਰ ਜੇ ਅਸੀਂ ਉਹਨੂੰ ਯੈਸ ਕਰ ਦਿੱਤੀ ਕਿ ਤੇਰਾ ਵੀਜ਼ਾ ਲੈ ਲਾਂਗੇ, ਤਾਂ ਵਾਕਈ ਅਸੀਂ ਵੀਜ਼ਾ ਲੈ ਕੇ ਦਿਖਾਵਾਂਗੇ ਜੀ। ਤੇ ਇਹਦੇ ਕਰਕੇ ਅਸੀਂ ਲੋਕਾਂ ਦਾ ਵਿਸ਼ਵਾਸ ਜਿੱਤਣ ਕਰਕੇ ਇਹ ਰਿਐਲਿਟੀ ਵੀ ਹੈ, ਜਿਹੜਾ ਬੱਚੇ ਦਾ ਵੀਜ਼ਾ ਸਾਡੇ ਕੋਲ ਅਪਲਾਈ ਕਰਨ ਤੋਂ ਬਾਅਦ ਨਹੀਂ ਆਇਆ, ਬੇਸ਼ੱਕ ਉਹਨੂੰ 25,000 ਰੁਪਏ ਪੱਲਿਓਂ ਦੇਵਾਂਗੇ ਜੀ।
ਤੇ ਜਿਹੜਾ ਬੱਚੇ ਨੇ ਜਾਣਾ ਹੋਵੇ, ਉਹ ਆਈਲੈਟਸ ਥਰੂ ਜਾ ਸਕਦਾ ਜਾਂ ਵਿਦਆਊਟ ਆਈਲੈਟਸ ਥਰੂ ਵੀ ਜਾਂਦਾ ਹੈ?
ਦੇਖੋ, ਆਇਲਸ ਐਂਡ ਵਿਦਆਊਟ ਆਇਲਸ ਦੋਨੋਂ ਹੀ ਆਪਸ਼ਨ ਸਾਡੇ ਕੋਲ ਹੈਗੀਆਂ। ਜੇ ਤਾਂ ਵਿਦਆਊਟ ਆਇਲਸ, ਬੱਚੇ ਦੀ ਉਮਰ 21 ਸਾਲ ਹੈ, ਪਲੱਸ 2 ਕੀਤੀ ਹੋਈ ਹੈ, ਤਾਂ ਬਹੁਤ ਸਾਰੀ ਆਪਸ਼ਨਸ ਨੇ, ਅਸੀਂ ਉਹਨੂੰ ਵਿਦਆਊਟ ਆਇਲਸ UK 100% ਸ਼ੋਰਿਟੀ ਦੇ ਨਾਲ ਭੇਜ ਸਕਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜੇ ਮੈਂ ਗੱਲ ਕਹਿ ਰਿਹਾ ਕਿ ਅੱਜ ਕੱਲ ਲੋਕਾਂ ਨੇ ਬਹੁਤ ਵੱਡੀ ਅਫਵਾਹ ਉਡਾਤੀ ਕਿ ਸਪਾਊਸ UK ਨਾਲ ਨਹੀਂ ਜਾ ਰਿਹਾ। ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਲੈ ਕੇ ਆਓ, ਅਸੀਂ ਸਪਾਊਸ ਨੂੰ ਨਾਲ ਭੇਜ ਕੇ ਦਿਖਾਵਾਂਗੇ। ਆਇਲਸ ਵਾਲੀ ਪ੍ਰੋਫਾਈਲਸ ਲਈ ਆਇਲਸ ਦੇ ਨਾਲ ਭੇਜਾਂਗੇ ਐਂਡ ਵਿਦਆਊਟ ਆਇਲਸ ਵਾਲੀ ਪ੍ਰੋਫਾਈਲ 'ਚ ਵਿਦਆਊਟ ਆਇਲਸ ਸਪਾਊਸ ਨੂੰ ਨਾਲ ਭੇਜਾਂਗੇ।
ਬਹੁਤ ਸਾਰੇ ਬੱਚੇ ਜਿਹੜੇ ਇੰਗਲੈਂਡ ਚਲੇ ਜਾਂਦੇ, ਉਹ ਕਹਿ ਦਿੰਦੇ ਜੀ ਅਸੀਂ ਆ ਗਏ, ਪੈਸਾ ਵੀ ਲਾ ਕੇ ਆ ਗਏ, ਏਜੰਟ ਨੇ ਸਾਨੂੰ ਵੀਜ਼ਾ ਵੀ ਲੈ ਦਿੱਤਾ ਇੱਥੇ, ਪਰ ਕੰਮ ਹੀ ਹੈ ਨਹੀਂ, ਵਿਹਲੇ ਬੈਠੇ ਆ। ਇਹ ਕੀ ਹੈ ਵੀ ਬੱਚਾ ਜਾਂਦਾ ਹੈ ਕਿ ਇਹ ਬੱਚਿਆਂ ਦੇ ਹਿਸਾਬ ਦੇ ਨਾਲ ਉੱਥੇ ਕੰਮ ਹੈ ਜਾਂ ਨਹੀਂ ਹੈ?
ਦੇਖੋ, ਇਹ ਚੀਜ਼ ਮੈਂ ਕਲੈਰਿਟੀ, ਬਹੁਤ ਅੱਛਾ ਕੁਐਸਚਨ ਪੁੱਛਿਆ ਤੁਸੀਂ, ਇਹਦੇ ਨਾਲ ਜਨਤਾ ਨੂੰ ਵੀ ਬਹੁਤ ਜ਼ਿਆਦਾ ਕਲੈਰਿਟੀ ਮਿਲਣ ਵਾਲੀ ਹੈ। ਦੇਖੋ, ਬੱਚੇ ਨੂੰ ਅਸੀਂ ਭੇਜ ਦਿੰਦੇ ਆ, ਬਹੁਤ ਸਾਰੇ ਏਜੰਟਸ ਕਰਦੇ ਨੇ ਕਿ ਅਸੀਂ ਰੀਚ ਕਰਾ ਦਿੰਦੇ ਆ ਤੇਰੀ, ਤੈਨੂੰ ਪਹੁੰਚਾ ਦਿੰਦੇ ਆ। ਦੇਖੋ, ਵਿਜ਼ਟਰ ਵੀਜ਼ਾ ਮਿਲੇਗਾ 3 ਮਹੀਨੇ ਦਾ।
3 ਮਹੀਨੇ ਬਾਅਦ ਜਾਂ ਤਾਂ ਉਹ ਵਾਪਸੀ ਆਏਗਾ ਜਾਂ ਉੱਥੇ ਇਲੀਗਲ ਰਹੇਗਾ। ਇਲੀਗਲ ਦੇਖੋ ਕੰਮ ਕਿਸੇ ਨੂੰ ਵੀ ਨਹੀਂ ਮਿਲਦਾ। ਅਗਰ ਅਸੀਂ ਪ੍ਰੀਵੀਅਸਲੀ ਜਿਹੜੀ ਟਾਈਮ ਸੀ UK ਦੇ ਵਿੱਚ, ਉਹਦੇ ਨਾਲ ਹੁਣ ਕੰਪੇਅਰ ਕਰੀਏ ਤਾਂ UK ਦੇ ਵਿੱਚ ਕੰਮ ਬਹੁਤ ਜ਼ਿਆਦਾ ਖੁੱਲ੍ਹ ਚੁੱਕਾ ਹੈ। ਔਰ ਜੇ ਕਿਸੇ ਕੋਲ ਸਕਿੱਲ ਹੈ, ਕਿਸੇ ਬੱਚੇ ਦੇ ਕੋਲ ਕੋਈ ਪ੍ਰੋਫੈਸ਼ਨਲ ਸਕਿੱਲ ਹੈ, ਉਹਦੇ ਲਈ ਤਾਂ ਉੱਥੇ ਬਹੁਤ ਸਾਰੀ ਆਪਸ਼ਨਸ ਨੇ। ਬਟ ਜਿਹਨਾਂ ਕੋਲ ਸਕਿੱਲ ਨਹੀਂ ਵੀ ਹੈਗੀ, ਉਹ ਵੀ ਪਾਰਟ ਟਾਈਮ ਵੀ ਬਹੁਤ ਅੱਛਾ ਕੰਮ ਕਰ ਰਹੇ ਨੇ। ਸਿਰਫ ਜਿਹੜੇ ਇਲੀਗਲ ਤਰੀਕੇ ਨਾਲ ਜਾ ਰਹੇ ਨੇ, ਉਹਨਾਂ ਲਈ ਕੰਮ ਦੀ ਮੁਸ਼ਕਲ ਹੈ, because illegal ਬੰਦੇ ਨੂੰ ਕੰਮ ਕੋਈ ਵੀ ਨਹੀਂ ਦੇਗਾ ਜੀ।
ਤੇ ਕਿੰਨਾ ਕੁ ਬੰਦੇ ਦਾ ਪੈਸਾ ਬਣ ਜਾਂਦਾ? ਕਿਉਂਕਿ ਜ਼ਿਆਦਾ ਲੋਕਾਂ ਦੀ, ਜਿਵੇਂ ਪਹਿਲਾਂ ਗੱਲ ਕੀਤੀ, ਇੰਗਲੈਂਡ ਅਮਰੀਕਾ ਨੂੰ ਤਾਂ ਡਾਲਰ ਡਿੱਗਦੇ ਆ, ਇੱਥੇ ਇੰਗਲੈਂਡ ਦੀ ਗੱਲ ਕਰਦੇ ਪਾਉਂਡ ਦੇ ਹੈਗੇ ਆ, ਤੇ ਕਿੰਨੇ ਕੁ ਪਾਉਂਡ ਬੱਚਾ ਜਿਹੜਾ ਕਮਾ ਲੈਂਦਾ, ਖਾਸ ਤੌਰ ਇੰਡੀਅਨ ਰੁਪੀਸ ਕਿੰਨਾ ਕਮਾ ਲੈਂਦਾ?
ਜੀ, ਐਕਚੁਅਲੀ ਮੈਂ ਰੀਸੈਂਟਲੀ UK visit ਕਰਕੇ ਆਇਆ, ਸੋ ਮੈਂ ਤੁਹਾਨੂੰ ਇੰਨਾ ਕਹਿ ਸਕਦਾ ਕਿ ਜਿਹੜੇ ਬੱਚੇ ਅਸੀਂ ਭੇਜੇ ਹੋਏ ਨੇ, ਸੋ ਜਾਂ ਫਿਰ ਹੋਰ ਸਾਡੇ ਜਿਹੜੇ ਕੰਟੈਕਟ ਵਿੱਚ ਹੈਗੇ ਆ, ਅਸੀਂ ਉਹਨਾਂ ਨੂੰ ਮਿਲੇ ਆ, ਉਹਨਾਂ ਦਾ ਸਾਰਾ ਵੇਰਵਾ ਲਿਆ ਹੈ। 2000 ਪਾਉਂਡ, ਮਤਲਬ ਕਿ ਅਪਰੋਕਸੀਮੇਟਲੀ 2 ਤੋਂ 2.25 ਲੱਖ ਰੁਪਇਆ ਮਿਨੀਮਮ ਇੱਕ ਬੰਦਾ ਉੱਥੇ ਮਹੀਨੇ ਦਾ ਕਮਾ ਰਿਹਾ ਹੈ।
ਬੱਚੇ ਨੂੰ ਇਕੱਲੇ ਨੂੰ ਤਾਂ ਤੁਸੀਂ ਇੱਕ ਇੰਗਲੈਂਡ ਭੇਜ ਦਿੰਦੇ ਹੋ, ਮਜ਼ਾ ਤਾਂ ਆਇਆ ਜੇ ਸਪਾਊਸ ਨੂੰ ਨਾਲ ਭੇਜੋ।
ਦੇਖੋ, ਬੱਚੇ ਦੀ ਗ੍ਰੈਜੂਏਸ਼ਨ ਮੇਨ ਕੀਤੀ ਹੋਣੀ ਚਾਹੀਦੀ ਹੈ। ਜੇ ਬੱਚੇ ਦੇ ਕੋਲ ਗ੍ਰੈਜੂਏਸ਼ਨ ਹੈ ਐਂਡ 55% ਨੰਬਰ ਜੇ ਉਹਦੇ ਹੈਗੇ ਆ, ਤਾਂ ਅਸੀਂ ਇਹਨੂੰ without IELTS with spouse UK 100% with spouse and kids ਭੇਜ ਸਕਦੇ ਹਾਂ। ਔਰ ਇਹਦੇ ਵਿੱਚ ਵੀ ਪੇਮੈਂਟ ਆਫਟਰ ਵੀਜ਼ਾ ਲੈ ਸਕਦੇ ਹਾਂ ਅਸੀਂ, ਇਹਦੇ ਵਿੱਚ ਵੀ ਦੀਵਾਨੀ ਐਡਵਾਂਸ ਨਹੀਂ ਲਵਾਂਗੇ।
ਪਰ ਬਹੁਤ ਸਾਰੇ ਇੱਦਾਂ ਦੇ ਲੋਕ ਆ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਜਿਵੇਂ ਸ਼ੈਂਗਨ ਵੀਜ਼ਾ ਕਹਿ ਦਿੰਦੇ ਆ। ਜੇ ਸ਼ੈਂਗਨ ਵੀਜ਼ਾ ਲਵਾਉਣਾ ਹੋਵੇ ਤੇ ਉਹਦੇ ਲਈ ਕਿੰਨੀ ਕੁ ਉਮਰ ਚਾਹੀਦੀ ਆ, ਕਿੱਦਾਂ ਦੀ ਉਹਦੀ ਤੁਸੀਂ ਤਿਆਰੀ ਕਰਾਉਂਦੇ ਹੋ?
ਦੇਖੋ, ਸ਼ੋਰ ਸ਼ਾਟ ਵੀਜ਼ਾ ਤਾਂ ਹੀ ਕਮਿਟ ਕਰ ਸਕਦੇ ਹਾਂ ਜੇਕਰ ਤੁਹਾਨੂੰ ਆਪਣੀ ਫਾਈਲਿੰਗ ਦੇ 100% ਭਰੋਸਾ ਹੈ। ਸੋ ਸ਼ੈਨਗਨ ਵੀਜ਼ਾ ਸਾਡੇ ਕੋਲ ਆਪਸ਼ਨ ਹੈ ਐਂਡ ਅਸੀਂ 20 ਤੋਂ 40 ਸਾਲ age, depending on the profile, 20 ਤੋਂ 40 ਸਾਲ ਏਜ ਹੋਵੇ, ਅਸੀਂ ਸ਼ੈਨਗਨ ਵੀਜ਼ਾ ਦਵਾ ਸਕਦੇ ਹਾਂ। ਐਂਡ ਕੰਟਰੀਜ਼ ਜਿਹੜੀਆਂ ਹੋਣਗੀਆਂ, that would be Spain, Japan ਜਾਂ ਗ੍ਰੀਸ। ਸੋ ਸਾਰੇ ਪੈਸੇ ਇਹਦੇ ਵਿੱਚ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਪਹਿਲਾਂ 1 ਰੁਪਿਆ ਵੀ ਕਸਟਮਰ ਦੇ ਕੋਲੋਂ ਨਹੀਂ ਲਿਆ ਜਾਏਗਾ।
ਕਿਉਂਕਿ ਬਹੁਤ ਸਾਰੇ, ਮੈਂ ਆਪੇ ਪਹਿਲਾਂ ਵੀ ਗੱਲ ਕੀਤੀ ਆ, ਏਜੰਟ ਪੈਸਾ ਲੈ ਲੈਂਦੇ ਆ, ਬਾਅਦ ਚ ਲੱਭਦੇ ਨਹੀਂ, ਜਾਂ ਫਿਰ ਬੱਚੇ ਨੂੰ ਖਰਾਬ ਵੀ ਇੰਨੀ ਹੁੰਦੀ ਹੈ ਕਿ ਬੱਚੇ ਦਾ ਵੈਸੇ ਹੋਰ ਵੀ ਮਨ ਟੁੱਟ ਜਾਂਦਾ ਜੀ। ਇਹ ਕਿੰਨਾ ਸ਼ੋਰ ਹੈ ਕਿ ਜਿਹੜੀ ਪੇਮੈਂਟ ਹੀ ਤੁਸੀਂ ਬਾਅਦ 'ਚ ਲੈਂਦੇ ਹੋ, ਤਾਂ ਕਿ ਲੋਕਾਂ ਨੂੰ ਇਹ ਟੈਨਸ਼ਨ ਹੀ ਨਾ ਰਹੇ ਮੇਰਾ ਪੈਸਾ ਮਰ ਜਾਣਾ, ਲੋਕਾਂ ਦੇ ਵਿੱਚ ਹਰਟਲੀ ਨਾ ਹੋਵੇ?
ਦੇਖੋ, ਬਹੁਤ ਸਾਰੇ ਵੀਜ਼ੇ ਐਸੇ ਨੇ, UK study visa ਹੋ ਗਿਆ, ਸ਼ੈਨਗਨ ਹੋ ਗਿਆ, ਅਸੀਂ ਉਹਨਾਂ ਦੇ ਵਿੱਚ ਕੋਈ ਵੀ ਐਡਵਾਂਸ ਨਹੀਂ ਲੈਂਦੇ। ਕੁਝ ਬੰਦਿਆਂ ਕੋਲੋਂ ਸਾਨੂੰ ਐਡਵਾਂਸ ਲੈਣਾ ਪੈ ਜਾਂਦਾ ਕਿ ਸ਼ੋਰ ਕਰਨ ਲਈ, ਤਾਂ ਕਿ ਉਹ ਬਾਅਦ ਚ ਬੈਕ ਆਊਟ ਨਾ ਕਰਨ ਕਲਾਇੰਟ। ਔਰ ਜਿੱਥੇ ਤੱਕ ਰਹਿ ਗਈ ਕਿ ਪੇਮੈਂਟ ਆਫਟਰ ਵੀਜ਼ਾ ਦੀ ਗੱਲ, ਤਾਂ ਮੈਂ ਕਲੀਅਰ ਕਰੂੰਗਾ, ਅਸੀਂ ਇੱਕ ਬਹੁਤ ਬੇਸ ਲੈਵਲ ਤੋਂ ਸਟਾਰਟ ਕੀਤਾ। ਮੈਂ ਆਪਣੇ ਘਰ ਦੇ ਕਮਰੇ ਦੇ ਵਿੱਚ ਬੱਚਿਆਂ ਨੂੰ ਆਇਲਸ ਦੀ ਕੋਚਿੰਗ ਦਿੰਦਾ ਸੀ। ਸੋ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਐਂਡ ਮੈਂ ਇੱਥੇ ਤੱਕ ਪਹੁੰਚਿਆ। ਸੋ ਮੈਂ ਚਾਹੁੰਦਾ ਕਿ ਲੋਕਾਂ ਦਾ ਜਿਹੜਾ ਮਿਹਨਤ ਦਾ ਕਮਾਇਆ ਹੋਇਆ ਪੈਸਾ ਉਹ ਨਾ ਮਰੇ। ਜਿਹੜੇ ਲੋਕ ਡਰੇ ਹੋਏ ਨੇ, ਉਹਨਾਂ ਨੂੰ ਆਪਸ਼ਨ ਦੇ ਰਿਹਾ ਕਿ ਪੈਸਾ ਦਿਓ ਜਾਂ ਤੁਹਾਡਾ ਵੀਜ਼ਾ ਲੱਗਿਆ ਹੋਇਆ ਪਾਸਪੋਰਟ ਤੁਹਾਡੇ ਹੱਥ ਦੇ ਵਿੱਚ।
ਤੇ ਜਿਵੇਂ ਤੁਸੀਂ ਹੁਣ ਸ਼ੈਂਗਨ ਦੀ ਗੱਲ ਕੀਤੀ, ਇੱਦਾਂ ਆਸਟ੍ਰੇਲੀਆ ਦਾ ਸ਼ੋਰ ਸ਼ਾਟ ਵੀਜ਼ਾ ਇਦਾਂ ਦੀ ਵੀ ਕੋਈ ਹੈ ਪਲਾਨ?
ਆਸਟ੍ਰੇਲੀਆ ਦਾ ਐਕਚੁਅਲੀ ਓਪਨ ਵਰਕ ਪਰਮਿਟਸ ਆਸਟ੍ਰੇਲੀਆ ਨੇ ਖੋਲ੍ਹੇ ਨੇ। ਬਹੁਤ ਸਾਰੀ ਕੈਟਾਗਰੀਜ਼ ਦੇ ਵਿੱਚ ਆਸਟ੍ਰੇਲੀਆ ਓਪਨ ਵਰਕ ਪਰਮਿਟ ਦੇ ਰਹੀ ਹੈ, ਬਟ ਉਹਦੇ ਵਿੱਚ ਆਇਲਸ ਦੀ ਰਿਕੁਆਇਰਮੈਂਟ ਹੈ। IELTS overall 6 not less than 5.5 ਜਾਂ PTE ਦੇ ਵਿੱਚ 53 ਈਚ। ਜੇ ਨੰਬਰ ਬੱਚੇ ਕੋਲ ਹੈਗੇ ਨੇ ਤਾਂ ਅਸੀਂ ਉਹਨੂੰ ਓਪਨ ਵਰਕ ਪਰਮਿਟ ਆਸਟ੍ਰੇਲੀਆ ਦਾ ਵੀ ਦਵਾ ਸਕਦੇ ਹਾਂ।
ਪਰ ਬਹੁਤ ਸਾਰੇ ਹੁਣ ਸੈਂਟਰ ਬੰਦ ਹੋ ਗਏ, ਬੱਚਿਆਂ ਦਾ ਟੈਨਸ਼ਨ ਹੋ ਗਈ, ਬੰਦ ਹੋ ਗਏ ਆ, ਜਾਂ ਜੇ ਖੁੱਲੇ ਵੀ ਉਹਨਾਂ ਦੀ ਫੀਸਾਂ ਬਹੁਤ ਹੈ। ਤੇ ਤੁਸੀਂ ਕੋਈ ਇਦਾਂ ਦੀ ਲੈ ਕੇ ਆਏ ਹੋ ਕਿ ਬੱਚੇ ਕੋਲ ਪੈਸਾ ਨਾ ਹੋਵੇ, ਆਈਲੈਟਸ ਵੀ ਕਰਨਾ ਚਾਹੁੰਦਾ ਹੋਵੇ, ਕੋਈ ਇਦਾਂ ਦੀ ਪਾਲਿਸੀ ਵੀ ਹੈ ਕਿ ਬੱਚਾ ਆਈਲੈਟ ਕਰ ਲਵੇ ਤੇ ਘੱਟ ਪੈਸੇ 'ਚ ਕਰ ਲਵੇ?
ਦੇਖੋ, ਆਇਲਸ ਤੇ ਹੁਣ ਆਪਾਂ ਜੇ ਗੱਲ ਕਰੀਏ ਤਾਂ ਆਇਲਸ ਮੇਰਾ ਖੁਦ ਦਾ ਇੱਕ ਡ੍ਰੀਮ ਹੈ। ਜਿਹੜੀ ਟੀਚਿੰਗ ਜਾਂ ਕੋਚਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਇਲਸ ਦੀ, ਔਰ ਮੈਂ ਖੁਦ ਦਿੰਦਾ ਐਂਡ ਮੈਨੂੰ ਸ਼ੌਂਕ ਹੈ। ਮੇਰੇ ਖੁਦ ਦੇ 9 ਬੈਂਡਸ ਨੇ ਐਂਡ ਬੱਚਿਆਂ ਦੇ ਵੀ ਬੈਂਡਸ ਵਧੀਆ ਨੇ। ਇਹ ਮੇਰਾ ਇੱਕ ਬਹੁਤ ਦੇਰ ਦਾ ਸੁਪਨਾ ਹੈ। ਸੋ ਬਹੁਤ ਸਾਰੇ ਬੱਚੇ ਅਸੀਂ ਪੜ੍ਹਾਏ ਨੇ, ਈਵਨ 8 777, 8 8 ਬੈਂਡ ਤੱਕ ਵੀ ਬੱਚੇ ਲੈ ਕੇ ਗਏ ਨੇ। ਸੋ ਆਇਲਸ ਵਾਲੇ ਬੱਚਿਆਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਆਫਰ ਲੈ ਕੇ ਆ ਰਹੇ ਹਾਂ, ਰੈਗੂਲਰ ਕਲਾਸਿਸ ਜਿਹਨੇ ਸਾਡੇ ਕੋਲ ਲਗਾਉਣੀਆਂ ਨੇ। ਸੋ 999 ਰੁਪਏ ਜੀ।
ਕਿੰਨਾ?
999।
ਮਤਲਬ 1000 ਤੋਂ ਵੀ ਘੱਟ?
ਬਿਲਕੁਲ ਜੀ, 999 ਰੁਪਏ ਲੈ ਕੇ ਆਓ, ਐਨਰੋਲ ਕਰੋ ਐਂਡ ਮੈਂ ਖੁਦ ਪੜਾਵਾਂਗਾ।
ਉਹ ਕਿਆ ਬਾਤ ਹੈ!
ਐਂਡ ਅਸੀਂ ਸਿਰਫ ਕਾਗਜ਼ਾਂ ਦਾ ਖਰਚਾ ਲੈ ਰਹੇ ਹਾਂ ਜੀ, ਜਿਹੜਾ ਪ੍ਰਿੰਟ ਆਊਟ ਨਿਕਲਣਗੇ।
ਤਾਂ ਅਮੇਜ਼ਿੰਗ ਹੈ 1000।
ਬਿਲਕੁਲ, ਬੱਚਾ ਪੜ੍ਹੇ, ਬੱਚਾ ਆਪਣਾ ਫਿਊਚਰ ਸਾਕਾਰ ਕਰੇ, ਸਾਡੇ ਤੋਂ ਜ਼ਿਆਦਾ ਖੁਸ਼ ਇਸ ਮਾਮਲੇ 'ਚ ਕੋਈ ਨਹੀਂ ਹੋਏਗਾ। ਸੋ 999 ਰੁਪਏ ਵਿੱਚ, ਅਗੇਨ ਮੈਂ ਰਿਪੀਟ ਕਰ ਰਿਹਾ, ਸਕੀਮ ਚੱਲ ਰਹੀ ਹੈ। ਜਿਹੜਾ ਵੀ ਐਨਰੋਲ ਕਰਨਾ ਚਾਹੁੰਦਾ ਹੈ, ਉਹ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਸਕਦਾ ਹੈ ਐਂਡ ਐਨਰੋਲ ਕਰਕੇ ਆਪਣੀ ਕਲਾਸਿਸ ਸ਼ੁਰੂ ਕਰ ਸਕਦਾ ਹੈ।
ਹੁਣ ਜਿੱਦਾਂ ਤੁਸੀਂ 999 ਦੀ ਗੱਲ ਕੀਤੀ ਹੈ, ਬਹੁਤ ਸਾਰੇ ਆਈਲੈਟ ਸੈਂਟਰਾਂ ਦੇ ਜਿਹੜੇ ਖੁੱਲੇ, ਜਿਹੜੇ ਹੁਣ ਤਾਂ ਵੈਸੇ ਬਹੁਤ ਬੰਦ ਹੋ ਗਏ, ਉਹਨਾਂ ਦੇ ਟੀਚਰ 6 7 ਬੈਂਡ, ਮੈਂ ਤਾਂ ਇਹ ਵੀ ਸੁਣਿਆ ਤੁਹਾਡੇ 9 ਬੈਂਡ ਵੀ ਆ।
ਹਾਂਜੀ।
ਤੇ ਇਸ ਨਾਲ ਸਕੀਮ ਵੀ ਇਸੇ ਤਰ੍ਹਾਂ ਬਣਾ ਲਈ ਵੀ 9 ਬੈਂਡ ਹੈ ਤੇ ਬੱਚੇ ਪੜ੍ਹਾ ਵੀ ਉਦਾਂ ਦੇ ਨੇ ਵੀ 9 ਹੀ ਬੈਂਡ ਆ ਤੇ ਪੈਸੇ ਵੀ 999 ਹੀ ਲੈਣੇ ਆ।
ਬਿਲਕੁਲ। ਬਾਕੀ ਦੇਖੋ, ਇੰਸਟੀਟਿਊਟਸ ਬਾਰੇ ਮੈਂ ਨਹੀਂ ਕੁਝ ਕਵਾਂਗਾ because ਅਸੀਂ ਨਹੀਂ ਚੰਗੇ, ਬੁਰਾ ਨਹੀਂ ਕੋਈ। ਹਾਂ, ਇੰਨਾ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਹੜੇ ਦੂਸਰੇ ਇੰਸਟੀਟਿਊਟਸ ਵਿੱਚ ਪੜ੍ਹਾ ਰਹੇ ਆ, ਉਹ ਮੇਰੇ ਕੋਲ ਖੁਦ ਕੋਚਿੰਗ ਲੈ ਕੇ ਜਾਂਦੇ ਨੇ ਕਿ ਸਾਡੇ 6 ਬੈਂਡ ਨਹੀਂ ਆਉਂਦੇ। ਸੋ ਬੰਦਾ ਪਹਿਲਾਂ ਤਾਂ ਇਹ ਸੋਚਦਾ ਕਿ ਜੇ ਤੁਹਾਡੇ ਆਪਣੇ 6 ਨਹੀਂ ਆਉਂਦੇ ਤਾਂ ਤੁਸੀਂ ਬੱਚੇ ਨੂੰ ਕਿਵੇਂ ਦਵਾ ਸਕਦੇ ਹੋ? ਸੋ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਲਗਾਓ, ਸਾਡਾ ਵੇ ਆਫ ਟੀਚਿੰਗ ਦੇਖੋ ਐਂਡ 999 ਰੁਪਏ ਵੀ ਬਾਅਦ ਵਿੱਚ ਦਿਓ ਜੀ।
ਤੇ ਇੱਕ ਹੋਰ ਸ਼ਰਮਾ ਜੀ ਗੱਲ ਹੈ ਵੀ ਬਹੁਤ ਸਾਰੇ EMPLOYEES ਨੇ, ਬਹੁਤ ਸਾਰੇ ਲੋਕ ਜਿਹੜੇ ਵਰਕਰ ਨੇ, ਕਿਤੇ ਨਾ ਕਿਤੇ ਉਹਨਾਂ ਕੋਲ ਟਾਈਮ ਨਹੀਂ, ਫੁੱਲ ਟਾਈਮ ਨਹੀਂ ਹੁੰਦਾ, ਉਹਨਾਂ ਲਈ ਕੋਈ ਹੈ ਵੀ ਮਾਰਨਿੰਗ ਦੀ ਵੀ ਕਲਾਸਿਸ ਲੱਗਣ, ਈਵਨਿੰਗ ਕਲਾਸਿਸ ਲੱਗਣ?
ਇਹ ਐਕਸਕਲੂਸਿਵ ਹੈ ਜੀ ਸਾਡਾ। ਐਕਸਕਲੂਸਿਵ ਮਤਲਬ ਸਿਰਫ ਅਸੀਂ ਹੀ ਚਲਾ ਰਹੇ ਹਾਂ। ਮਾਰਨਿੰਗ 2 ਘੰਟੇ ਦੀ ਕਲਾਸ ਐਂਡ ਈਵਨਿੰਗ 2 ਘੰਟੇ ਦੀ ਕਲਾਸ, ਸਵੇਰੇ 7 ਤੋਂ 9 ਐਂਡ ਸ਼ਾਮ ਨੂੰ 5:30 ਤੋਂ 7:30 ਤੁਸੀਂ ਕਲਾਸਿਸ ਲੈ ਸਕਦੇ ਹੋ। ਉਹਦੀ ਜਿਹੜੀ ਫੀਸ ਹੋਏਗੀ ਉਹ 10,000 ਰੁਪਏ ਮਹੀਨਾ ਹੋਏਗੀ ਮਾਰਨਿੰਗ ਐਂਡ ਈਵਨਿੰਗ ਬੈਚਸ the, and ਉਹਦੇ ਵਿੱਚ ਵੀ ਕੋਚਿੰਗ ਮੈਂ ਖੁਦ ਦਵਾਂਗਾ। ਸੋ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਆਫਿਸਿਸ ਵਿੱਚ ਜਾ ਕੇ ਜਾਂ ਰੈਗੂਲਰ ਕਲਾਸਿਸ ਨਹੀਂ ਲਗਾ ਸਕਦੇ ਜਾਂ ਬਿਜ਼ਨਸ ਕਰਦੇ ਨੇ ਜਾਂ ਜੌਬ ਕਰਦੇ ਨੇ, ਉਹ ਸਾਡੇ ਕੋਲ ਈਵਨਿੰਗ ਮਾਰਨਿੰਗ ਦੀ ਕਲਾਸਿਸ ਲਗਾ ਸਕਦੇ ਨੇ ਐਂਡ ਆਪਣਾ ਬਾਹਰ ਜਾਣ ਦਾ ਜਿਹੜਾ ਡ੍ਰੀਮ ਹੈ ਉਹ ਪੂਰਾ ਕਰ ਸਕਦੇ। ਐਂਡ ਸਿਰਫ ਆਇਲਸ ਵਿੱਚ ਨਹੀਂ, ਜੇ ਤੁਸੀਂ ਆਨਲਾਈਨ ਦੇਖੋ ਤਾਂ ਸਾਡੇ ਕੋਲ ਆਇਲਸ, ਪੀਟੀਈ, ਫ੍ਰੈਂਚ, ਸੈਲਪਿਪ, ਟਫਲ, ਇਹ ਸਾਰੀ ਹੀ ਕੋਚਿੰਗ ਅਸੀਂ ਆਨਲਾਈਨ ਦੇ ਰਹੇ ਹਾਂ ਐਂਡ ਕੁਆਲਿਟੀ ਕੋਚਿੰਗ। ਕੋਈ ਐਰਾ ਗੈਰਾ ਟੀਚਰ ਨਹੀਂ ਪੜ੍ਹਾਏਗਾ ਤੁਹਾਨੂੰ, 9 ਬੈਂਡ ਵਾਲਾ ਟੀਚਰ ਪੜ੍ਹਾਏਗਾ ਜਿਹੜਾ ਇੰਗਲਿਸ਼ ਦੇ ਵਿੱਚ ਖੁਦ ਜਿਹਨੂੰ ਬਹੁਤ ਜ਼ਿਆਦਾ ਐਕਸਪਰਟਿਜ਼ ਹਾਸਿਲ ਹੈ ਐਂਡ ਐਕਸਪਰਟ ਟ੍ਰੇਨਰਸ ਹੀ ਤੁਹਾਨੂੰ ਕੋਚਿੰਗ ਦੇਣਗੇ।